ਸਰਹੱਦ ਪਾਰ ਤੋਂ ਜਿੱਥੇ ਲਗਾਤਾਰ ਕੋਸ਼ਿਸ਼ ਜਿਹੜੀ ਹੈ ਗਵਾਂਢੀ ਦੇਸ਼ ਵੱਲੋਂ ਇੱਧਰ ਨਸ਼ਾ ਸੁੱਟਣ ਦੀ ਹੈ, ਉੱਥੇ ਹੀ ਪੰਜਾਬ police tarantaran ਨੂੰ ਇੱਕ ਕਾਮਯਾਬੀ ਮਿਲੀ ਹੈ। ਤਾਂ ਕਾਨਫਰੰਸ ਰੱਖੀ ਗਈ ਹੈ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹੈਰੋਇਨ ਬਰਾਮਦ ਹੁੰਦੀ ਹੈ ਅਤੇ ਥਾਣਾ ਝਬਾਲ ਤੋਂ ਇਹ ਮਸਲਾ ਜਿਹੜਾ ਹੈ ਨਿਕਲ ਕੇ ਸਾਹਮਣੇ ਆਉਂਦਾ। ਅਧੀਨ ਠੱਠੀ ਸੋਹਲ ਦੇ ਦੋ ਨੌਜਵਾਨ ਜਿਹੜੇ ਆ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਤਾਂ tarantaran ਪੁਲਿਸ ਦੇ ਵੱਲੋਂ ਇੱਥੇ ਕਾਨਫਰੰਸ ਰੱਖੀ ਗਈ, ਆਓ ਗੱਲਬਾਤ ਕਰਦੇ ਹਾਂ। ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ, ਕੀ ਸੀ ਮਸਲਾ ਜੀ?
ਦੇਖੋ, ਜੋ ਸਾਡੇ ਸੀਐਮ ਸਾਹਿਬ ਪੰਜਾਬ, ਉਹਨਾਂ ਨੇ ਜੋ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਭਿਮਨਿਊ ਰਾਣਾ ਜੀ ਦੀ ਡਾਇਰੈਕਸ਼ਨ ਅਨੁਸਾਰ ਸੀਆਈਏ ਨੇ tarantaran ਨੂੰ ਇਨਫੋਰਮੇਸ਼ਨ ਮਿਲੀ ਸੀ ਸੀਕ੍ਰੇਟ, ਜਿਹਦੇ ਤਹਿਤ ਨਾਕਾ ਲਗਾਇਆ ਹੋਇਆ ਸੀ ਆਪਾਂ ਸਰਾਏ ਮਾਨਖਾਸ ਦੇ ਇਲਾਕੇ ਦੇ ਵਿੱਚ। ਉੱਥੋਂ ਦੋ ਜਿਹੜੇ ਆ ਸਾਨੂੰ ਨਸ਼ਾ ਤਸਕਰ ਜਿਹੜੇ ਮਿਲੇ, ਅਰੈਸਟ ਕੀਤਾ ਉਹਨਾਂ ਨੂੰ। ਉਹਨਾਂ ਦਾ ਨਾਂ, ਇੱਕ ਦਾ ਨਾਂ ਹਰਦੀਪ ਹੈ, ਇੱਕ ਦਾ ਨਾਂ ਹਰਜੀਤ ਹੈ। ਇਹ ਦੋਨੋਂ ਠੱਠੀ ਸੋਹਲ ਪਿੰਡ ਪੈਂਦਾ ਹੈ ਥਾਣਾ ਝਬਾਲ ਦਾ, ਉੱਥੋਂ ਰਹਿਣ ਵਾਲੇ ਸੀ। ਸੋ ਇਹਨਾਂ ਪਾਸੋਂ ਸਾਨੂੰ 6 ਕਿਲੋ 112 ਗ੍ਰਾਮ ਜਿਹੜੀ ਆਪਾਂ ਜੇ ਆਪਾਂ ਡਿਟੇਲ ਦਈਏ ਤੇ 106 ਕਿਲੋ 112 ਗ੍ਰਾਮ ਹੀਰੋਇਨ ਮਿਲੀ ਸੀ। ਔਰ ਇਹਨਾਂ ਦਾ ਜਿਹੜਾ ਲਿੰਕ ਹੈ ਇਹ ਪਾਕਿਸਤਾਨ ਦੇ ਨਾਲ ਹੈ, ਪਾਕਿਸਤਾਨ 'ਚ ਬੈਠੇ ਜਿਹੜੇ ਇਹਨਾਂ ਦੇ ਆਕਾ ਉਹਨਾਂ ਨਾਲ ਹੈ। ਔਰ ਇਹ ਡਰੋਨ ਥਰੂ ਜਿਹੜੇ ਹੈ ਇਹ ਹੈਰੋਇਨ ਦੀ ਖੇਪ ਕਾਫੀ ਸਮੇਂ ਤੋਂ ਜਿਹੜੇ ਆ ਉਹ ਮੰਗਾ ਰਹੇ।
ਸਰ, ਡਰੋਨ ਵੀ ਕੋਈ ਬਰਾਮਦ ਹੋਇਆ ਜੀ?
ਨਹੀਂ, ਡਰੋਨ ਫਿਲਹਾਲ ਬਰਾਮਦ ਨਹੀਂ ਹੋਇਆ। ਇਹ ਨਾਕੇ ਦੌਰਾਨ ਜਿਹੜੇ ਇਨਫੋਰਮੇਸ਼ਨ ਮਿਲੀ ਸੀ ਸੀਆਈਏ tarantaran ਦੀ ਟੀਮ ਨੂੰ, ਉਹ ਬਰਾਮਦ ਕੀਤੀ, ਉਸ ਦੌਰਾਨ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਤੋਂ ਬਰਾਮਦ ਕੀਤੀ।
ਸਰ, ਇਹਨਾਂ ਨੌਜਵਾਨਾਂ ਤੇ ਕੋਈ ਪਹਿਲਾਂ ਵੀ ਪਰਚਾ ਦਰਜ ਸੀਗਾ ਜੀ?
ਨਹੀਂ, ਇਦਾਂ ਦਾ ਕੋਈ ਅਜੇ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਪਾਇਆ ਗਿਆ, ਬਟ ਫਿਰ ਵੀ ਆਪਾਂ ਇਹਨਾਂ ਨੂੰ ਖੰਗਾਲ ਰਹੇ ਹਾਂ ਵੀ ਇਹਦੇ ਲਿੰਕ ਕੀ ਹੈ ਪਿੱਛੇ, ਕਿੰਨੀਆਂ ਖੇਪਾਂ ਹੁਣ ਤੱਕ ਆ ਚੁੱਕੀਆਂ, ਕੀ ਕੋਈ ਇਦਾਂ ਦੀ ਕੋਈ ਹੋਰ ਕੋਈ ਇਦਾਂ ਦਾ ਕੋਈ ਵੈਪਨ, ਕੋਈ ਹੋਰ ਇਹਨਾਂ ਦਾ ਪੈਸੇ ਦਾ ਮੋਡਿਊਲ ਕੀ ਹੈ, ਪੈਸੇ ਕਿੱਦਾਂ ਟਰਾਂਸਫਰ ਕੀਤੇ ਜਾ ਰਹੇ ਆ ਔਰ ਕਿੱਥੇ ਕਿੱਥੇ ਅੱਗੇ ਇਹ ਨਸ਼ਾ ਸਪਲਾਈ ਹੋਇਆ, ਉਹਦੀ ਆਪਾਂ ਖੰਗਾਲ ਕਰ ਰਹੇ ਹਾਂ।
ਸਰ, ਇੱਕੋ ਪਿੰਡ ਦੇ ਨੇ ਦੋਨੋਂ ਨੌਜਵਾਨ?
ਆ ਦੋਨੋਂ ਇੱਕੋ ਪਿੰਡ ਦੇ ਜੀ।
ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ, ਪੁਲਿਸ ਪਾਰਟੀ ਵੱਲੋਂ, ਸਮੁੱਚੀ ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਇਹਨਾਂ ਨੂੰ ਮੈਸੇਜ ਕੀ ਹੈ, ਸੀਨੀਅਰ ਅਫਸਰਾਂ ਦਾ ਵੀ ਕੀ ਮੈਸੇਜ ਹੈ ਨਸ਼ੇ ਦੇ ਮੁੱਦੇ ਤੇ ਲੈ ਕੇ, ਇਹ ਵੀ ਜ਼ਰੂਰ ਦੱਸਿਓ ਜੀ।
ਦੇਖੋ, ਜਿਹੜਾ ਸੀਐਮ ਸਾਹਿਬ ਨੇ ਜਿੱਦਾਂ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਸਾਡੇ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ, ਇਹ ਜਿਹੜਾ ਇਹ ਯੁੱਧ ਪੱਧਰ ਤੇ ਜਿਹਨੂੰ ਆਪਾਂ ਕਹਿੰਦੇ ਆ is on war ਫੁੱਟ, ਇਹ ਸਾਰੀ ਮੁਹਿੰਮ ਚੱਲ ਰਹੀ ਹੈ। ਔਰ ਮੈਸੇਜ ਇਹੀ ਹੈ ਵੀ ਆਪਾਂ ਆਪਣੇ ਜਿਹੜਾ ਪੰਜਾਬ ਦਾ ਫਿਊਚਰ ਹੈ ਉਹ ਖਰਾਬ ਨਹੀਂ ਹੋਣ ਦੇਣਾ ਔਰ ਨਸ਼ਿਆ ਜਿਹੜੇ ਤਸਕਰ ਹੈ ਇਹਨਾਂ ਨੂੰ ਕਿਸੇ ਵੀ ਹਾਲ 'ਚ ਬਖਸ਼ਿਆ ਨਹੀਂ ਜਾਏਗਾ। ਇਹਨਾਂ ਦੀ ਜਗ੍ਹਾ ਜਿਹੜੀ ਆ ਉਹ ਜੇਲ੍ਹਾਂ 'ਚ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਸਰ।
Thank you.
ਸੋ ਇਹ ਸਨ ਐਸਪੀਡੀ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ, ਰਜਿੰਦਰ ਸਿੰਘ ਜੀ, ਅਤੇ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਦੋ ਨੌਜਵਾਨ ਜਿਹੜੇ ਨੇ, ਇੱਕੋ ਪਿੰਡ ਦੇ ਦੋ ਨੌਜਵਾਨ, ਜਿਨ੍ਹਾਂ ਦੇ ਕੋਲੋਂ 6 ਕਿਲੋ ਤੋਂ ਵੱਧ ਜਿਹੜੀ ਹੈਰੋਇਨ ਬਰਾਮਦ ਹੋਈ ਹੈ, ਤਾਂ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਪਰ ਪਰਚਾ ਦਰਜ ਕਰਕੇ ਅਗੇਰਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.